ਲਾਈਫ 'ਚ ਜੋ ਵੀ ਤੁਸੀਂ ਚਾਹੁੰਦੇ ਹੋ, ਉਹ ਤੁਹਾਨੂੰ ਮਿਲ ਸਕਦਾ ਹੈ। ਪੈਸਾ, ਗੱਡੀ, ਔਲਾਦ, Job, ਜੋ ਵੀ। ਬਟ ਉਹਦੇ ਲਈ ਥੋੜ੍ਹਾ ਜਿਹਾ ਸਿੰਪਲ ਜਿਹਾ ਸਟੈਪ ਕਰਨੇ ਨੇ ਲਾਈਫ 'ਚ। ਆਪਣੀ ਲਾਈਫ ਨੂੰ ਥੋੜ੍ਹਾ ਜਿਹਾ ਤੁਸੀਂ ਟ੍ਰੇਨਡ ਕਰਨਾ ਹੈ, ਆਪਣੇ ਮਾਈਂਡ ਨੂੰ ਟ੍ਰੇਨਡ ਕਰਨਾ ਹੈ, ਜਿਹਨਾਂ ਨਾਲ ਤੁਹਾਨੂੰ ਉਹ ਸਭ ਕੁਝ ਮਿਲ ਸਕਦਾ ਹੈ। ਇਹ 'ਚ ਕੋਈ ਜੰਤਰ ਮੰਤਰ ਤੰਤਰ ਨਹੀਂ ਹੈਗਾ, ਸਿੰਪਲ ਜਿਹੀ ਸਾਇੰਸ ਹੈ ਅਤੇ Gurbani ਗੁਰੂ 'ਚ ਜਿਹੜਾ ਦੱਸਿਆ ਗਿਆ ਉਹ ਆਪਾਂ ਫੋਰਮੂਲਾ ਯੂਜ਼ ਕਰਨਾ ਹੈ ਅਤੇ ਲਾਈਫ 'ਚ ਜੋ ਵੀ ਤੁਹਾਨੂੰ ਚਾਹੀਦਾ ਉਹ ਤੁਹਾਨੂੰ ਮਿਲ ਸਕਦਾ। ਕਰਨਾ ਆਪਾਂ ਕੀ ਹੈ? Law of attraction use ਕਰਨਾ, ਜਿਹਨੂੰ ਕਹਿੰਦੇ ਨੇ ਆਕਰਸ਼ਣ ਦਾ ਨਿਯਮ। ਆਪਣੇ ਬਹੁਤ ਸਾਰੇ ਪੰਜਾਬੀਆਂ ਨੂੰ ਨਹੀਂ ਪਤਾ Law of attraction ਕੀ ਹੁੰਦਾ, ਲੇਕਿਨ ਬਾਹਰਲੀ ਕਮਿਊਨਿਟੀਜ਼ ਜਾਂ ਹੋਰ ਬਹੁਤ ਕਮਿਊਨਿਟੀਜ਼ ਨੇ ਜਿਹੜੇ ਇਹਨਾਂ ਨੂੰ ਯੂਜ਼ ਕਰ ਰਹੀਆਂ ਅਤੇ ਇਹ ਤੋਂ ਫਾਇਦਾ ਚੱਕ ਰਹੀਆਂ। ਹੁਣ ਤੁਹਾਨੂੰ ਥੋੜ੍ਹਾ ਥੋੜ੍ਹਾ ਸਮਝਾਉਂਦਾ ਕਿ Law of attraction ਹੁੰਦਾ ਕੀ ਹੈ। Law of attraction ਹੁੰਦਾ ਹੈ ਕਿ ਆਪਾਂ ਜੋ ਵੀ ਇਸ Universe 'ਚ ਆਪਣੀ ਵਾਈਬਸ ਭੇਜ ਰਹੇ ਹਾਂ, ਆਪਣੀ ਸੋਚ ਭੇਜ ਰਹੇ ਹਾਂ, ਇਹ Universe ਉਹਨੂੰ ਡਬਲ, ਟ੍ਰਿਪਲ, ਉਹਨੂੰ ਮਲਟੀਪਲਾਈ ਕਰਕੇ ਸਾਨੂੰ ਵਾਪਸ ਦੇ ਰਿਹਾ। ਜੇ ਆਪਾਂ ਉਹਨੂੰ 'ਚ ਨੈਗੇਟਿਵ ਭੇਜ ਰਹੇ ਹਾਂ ਤੇ ਸਾਨੂੰ ਨੈਗੇਟਿਵ ਵਾਪਸ ਆ ਰਿਹਾ, ਜੇ ਆਪਾਂ ਪੋਜ਼ੀਟਿਵ ਭੇਜ ਰਹੇ ਹਾਂ ਕੁਛ ਤੇ ਸਾਨੂੰ ਪੋਜ਼ੀਟਿਵ ਵਾਪਸ ਆ ਰਿਹਾ। ਔਰ ਜੇ ਤੁਹਾਨੂੰ Universe ਤੋਂ ਕੁਛ ਚਾਹੀਦਾ ਤਾਂ ਸਭ ਤੋਂ ਜ਼ਰੂਰੀ ਹੈ ਸ਼ੁਕਰਾਨਾ, ਗ੍ਰੈਟੀਟਿਊਡ ਕਰਨਾ, ਜਿਹੜਾ ਕਿ Gurbani ਗੁਰੂ ਵੀ ਕਹਿੰਦੇ ਨੇ ਕਿ ਸ਼ੁਕਰਾਨਾ ਕਰੋ। ਹਰ ਗੱਲ ਤੇ ਤੁਹਾਡਾ ਸ਼ੁਕਰਾਨਾ ਹੋਣਾ ਚਾਹੀਦਾ। ਸ਼ੁਕਰਾਨਾ ਕਰੋ ਜਿੰਨਾ ਹੋ ਸਕਦਾ। ਜਿੰਨਾ ਤੁਸੀਂ ਸ਼ੁਕਰਾਨਾ ਕਰੋਗੇ ਇਸ Universe ਨੂੰ, ਉਨਾ ਜ਼ਿਆਦਾ ਤੁਹਾਨੂੰ ਵਾਪਸ ਲਾਈਫ 'ਚ ਬਹੁਤ ਕੁਝ ਮਿਲੇਗਾ, ਜੋ ਵੀ ਤੁਸੀਂ ਐਕਸਪੈਕਟ ਕਰ ਰਹੇ ਹੋ, ਜੋ ਵੀ ਤੁਸੀਂ ਸੋਚ ਰਹੇ ਹੋ। ਦਾ ਸਿੰਪਲ ਜਿਹਾ ਫੰਡਾ ਇਹੀ ਹੈ ਕਿ ਤੁਸੀਂ ਸ਼ੁਕਰਾਨਾ ਕਰਨੋਂ ਨਹੀਂ ਹਟਣਾ। ਤੇ ਦੂਜੀ ਗੱਲ ਹੈ ਨੈਗੇਟਿਵਿਟੀ, ਨੈਗੇਟਿਵਿਟੀ ਤੋਂ ਦੂਰ ਰਹਿਣਾ, ਪੋਜ਼ੀਟਿਵ ਸੋਚਣਾ। ਪੋਜ਼ੀਟਿਵ ਜਿੰਨਾ ਸੋਚੋਗੇ ਉਨਾ ਤੁਹਾਡੇ ਨਾਲ ਪੋਜ਼ੀਟਿਵ ਹੋਏਗਾ ਤੇ ਜੋ ਵੀ ਤੁਸੀਂ Manifest ਕਰਨਾ ਚਾਹੁੰਦੇ ਹੋ ਲਾਈਫ 'ਚ, ਉਹ ਤੁਸੀਂ Manifest ਕਰ ਸਕਦੇ ਹੋ। ਹੁਣ ਇਹ ਕੰਮ ਕਿੱਦਾਂ ਕਰਦਾ? ਕਿਉਂਕਿ Law of attraction ਤੇ ਵੀਡੀਓਜ਼ ਤਾਂ ਤੁਸੀਂ ਬਹੁਤ ਦੇਖੀਆਂ ਹੋਣਗੀਆਂ ਸ਼ਾਇਦ, ਲੇਕਿਨ ਕਿਸੇ ਨੇ ਤੁਹਾਨੂੰ ਐਕਸਪਲੇਨ ਨਹੀਂ ਕੀਤਾ ਹੋਣਾ ਚੰਗੀ ਤਰ੍ਹਾਂ ਵੀ ਇਹ ਕੰਮ ਕਿੱਦਾਂ ਕਰਦਾ। ਇਹਦਾ ਕੰਮ ਕਰਨ ਦਾ ਤਰੀਕਾ ਬਹੁਤ ਹੀ ਸਿੰਪਲ ਜਿਹਾ ਹੈ। ਤੁਹਾਨੂੰ ਪਤਾ ਹੋਣਾ ਆਪਾਂ ਆਪਣੇ ਬ੍ਰੇਨ ਨੂੰ ਪੂਰਾ ਨਹੀਂ ਯੂਜ਼ ਕਰਦੇ, ਆਪਾਂ ਬ੍ਰੇਨ ਦਾ ਪੰਜ ਜਾਂ ਦਸ ਪਰਸੈਂਟ ਯੂਜ਼ ਕਰਦੇ ਹਾਂ, ਜਿਹਨੂੰ ਕਿ Conscious mind ਕਹਿੰਦੇ ਹਾਂ। ਉਸ ਤੋਂ ਇਲਾਵਾ ਜਿਹੜਾ ਪਚਾਨਵੇਂ ਜਾਂ ਨੱਬੇ ਪਰਸੈਂਟ ਬਚ ਜਾਂਦਾ, ਉਹਨੂੰ ਕਹਿੰਦੇ ਆਪਾਂ Subconscious mind, ਜਿਹੜਾ ਕਿ ਸਾਡੇ ਕੰਟਰੋਲ 'ਚ ਨਹੀਂ ਹੁੰਦਾ। ਜਿੱਦਾਂ ਕਿ ਆਪਣੀ ਬੋਡੀ ਜੋ ਪਾਰਟਸ ਕੰਮ ਕਰ ਰਹੇ, ਜਿੱਦਾਂ ਆਪਣੀ ਹਾਰਟ ਬੀਟ ਹੋ ਗਈ, ਜਾਂ ਆਪਾਂ ਜੋ ਕੁਛ ਖਾ ਰਹੇ ਹਾਂ ਅਤੇ ਉਹ ਡਾਈਜੈਸ਼ਨ ਦੇ ਅੰਦਰ ਚੱਲ ਰਿਹਾ, ਜਾਂ ਆਪਣੀ ਪਲਕਾਂ ਝਪਕਦੇ ਹਾਂ, ਇਹ ਆਪਾਂ ਆਪਣੀ ਝਪਕ ਰਹੇ, ਇਹ ਆਟੋਮੈਟਿਕ ਹੋ ਰਿਹਾ ਇੱਕ, ਇਹਨੂੰ Subconscious mind ਚਲਾ ਰਿਹਾ ਆਪਾਂ। ਜਾਂ ਆਪਾਂ ਜਦੋਂ ਰਾਤੀ ਸੋ ਜਾਂਦੇ ਹਾਂ ਅਤੇ ਸਾਡੀ ਧੜਕਣ ਚੱਲਦੀ ਰਹਿੰਦੀ ਹੈ, ਇਹ Subconscious mind ਚੱਲ ਰਿਹਾ। ਅਤੇ ਜਿਹੜਾ Law of attraction ਦਾ ਜਿਹੜੇ ਮੈਥਡਸ ਹੁੰਦੇ ਨੇ, ਬਹੁਤ ਸਾਰੇ ਮੈਥਡਸ ਨੇ, ਇਹ 'ਚ ਕੋਈ ਹਜ਼ਾਰਾਂ ਹੀ ਮੈਥਡਸ ਨੇ, ਤੁਸੀਂ ਯੂਜ਼ ਕਰ ਸਕਦੇ ਹੋ। ਇਹ ਮੈਥਡਸ ਨਾਲ ਆਪਾਂ ਆਪਣੇ ਇਸ Subconscious mind ਨੂੰ ਟ੍ਰੇਨਡ ਕਰਦੇ ਹਾਂ। ਤੁਸੀਂ ਆਪ ਸੋਚਿਏ, ਤੁਹਾਡਾ ਜੇ ਤੁਹਾਡਾ ਬ੍ਰੇਨ ਪੰਜ ਪਰਸੈਂਟ ਜਾਂ ਦਸ ਪਰਸੈਂਟ ਇੰਨਾ ਕੰਮ ਕਰ ਰਿਹਾ, ਇੰਨਾ ਕੁਛ ਤੁਸੀਂ ਅਚੀਵ ਕਰ ਰਹੇ ਹੋ ਲਾਈਫ 'ਚ, ਜੇ ਤੁਹਾਡਾ ਪਚਾਨਵੇਂ ਜਾਂ ਨੱਬੇ ਪਰਸੈਂਟ ਜਿਹੜਾ ਰਹਿੰਦਾ ਉਹ ਕੰਮ ਕਰਨਾ ਸ਼ੁਰੂ ਕਰ ਦੇ ਤਾਂ ਤੁਸੀਂ ਕੀ ਕੁਛ ਨਹੀਂ ਕਰ ਸਕਦੇ। ਅਤੇ Law of attraction ਨਾਲ ਆਪਾਂ ਆਪਣੇ ਇਸ Subconscious mind ਨੂੰ ਹੀ ਟ੍ਰੇਨਡ ਕਰਨਾ ਹੁੰਦਾ। ਇਸ Subconscious mind ਰਾਹੀਂ ਆਪਾਂ ਇਸ Universe ਨੂੰ ਵਾਈਬ੍ਰੇਸ਼ਨਸ ਭੇਜਣੀਆਂ ਹੁੰਦੀਆਂ ਪੋਜ਼ੀਟਿਵ, ਅਤੇ ਜਿਹਦੇ ਸਾਨੂੰ ਫਿਰ ਮਲਟੀਪਲਾਈ ਹੋ ਕੇ ਵਾਪਸ ਪੋਜ਼ੀਟਿਵ ਰਿਜ਼ਲਟਸ ਆਉਂਦੇ ਨੇ। ਇਸ ਬਾਰੇ Gurbani ਗੁਰੂ ਵੀ ਕਹਿੰਦੀ ਹੈ ਜਿੰਨਾ ਹੋ ਸਕਦਾ ਸ਼ੁਕਰ ਕਰੋ, ਅਤੇ Law of attraction ਦੇ ਵੀ ਇਹੀ ਮੇਨ ਸਿਧਾਂਤ ਨੇ, ਜਿੰਨਾ ਹੋ ਸਕਦਾ ਸ਼ੁਕਰ ਕਰੋ ਅਤੇ ਉਸ ਤੋਂ ਬਾਅਦ ਪੋਜ਼ੀਟਿਵ ਰਹੋ, ਜਿੰਨਾ ਵੀ ਹੋ ਸਕਦਾ ਪੋਜ਼ੀਟਿਵ ਰਹੋ। ਤੁਸੀਂ ਲਾਈਫ 'ਚ ਕੁਛ ਵੀ ਅਚੀਵ ਕਰਨਾ, ਉਹਨੂੰ ਸੋਚੋ ਕੀ ਕਰਨਾ ਕੀ ਚਾਹੁੰਦੇ ਹੋ। ਇਕੱਲਾ ਸੋਚੋ ਨਹੀਂ, ਉਹਨੂੰ ਫੀਲ ਕਰੋ, ਉਸ ਲਾਈਫ ਨੂੰ ਜੀਓ। ਮੰਨ ਲਓ ਤੁਸੀਂ ਕੋਈ ਗੱਡੀ ਚਾਹੁੰਦੇ ਹੋ ਲਾਈਫ 'ਚ, ਪਰ ਮੈਂ ਤੁਹਾਨੂੰ ਇੱਕ ਸਲਾਹ ਦੇਵਾਂਗਾ ਕਿਉਂਕਿ ਮੈਂ ਖੁਦ ਯੂਜ਼ ਕੀਤੇ ਹੋਏ ਨੇ ਇਹ ਮੈਥਡ ਅਤੇ ਇਹ ਕੰਮ ਕਰਦੇ ਨੇ। ਮੈਂ ਤਾਂ ਤੁਹਾਡੇ ਅੱਗੇ ਲੈ ਕੇ ਆ ਰਿਹਾ ਕਿਉਂਕਿ ਇਹ ਚੀਜ਼ਾਂ ਕੰਮ ਕਰਦੀਆਂ, ਇਸ ਲਈ ਮੈਂ ਤੁਹਾਨੂੰ ਦੱਸ ਰਿਹਾ। ਤੁਸੀਂ ਓਮ ਸ਼ਾਂਤੀ ਓਮ ਫਿਲਮ ਦੇਖੀ ਹੋਣੀ ਸ਼ਾਹਰੁਖ ਖਾਨ ਦੀ, ਉਹਦਾ ਇੱਕ ਬਹੁਤ ਡਾਇਲੋਗ ਮਸ਼ਹੂਰ ਹੋਇਆ ਸੀ, ਉਹ ਆਪਾਂ ਨੂੰ ਅੱਜ ਕੱਲ੍ਹ ਸਮਝ ਆਉਂਦਾ। ਉਸ ਟਾਈਮ ਉਸ ਫਿਲਮ 'ਚ ਇੱਕ ਡਾਇਲੋਗ ਆਉਂਦਾ ਕਿ ਤੁਸੀਂ ਕਿਸੇ ਵੀ ਚੀਜ਼ ਨੂੰ ਜਿਹਨੂੰ ਸ਼ਿੱਦਤ ਤੋਂ ਪਾਉਣ ਦੀ ਕੋਸ਼ਿਸ਼ ਕਰਦੇ ਹੋ, ਇਹ ਪੂਰਾ Universe ਉਹਨੂੰ ਤੁਹਾਡੇ ਨਾਲ ਮਿਲਾਉਣ ਦੀ ਸਾਜ਼ਿਸ਼ ਕਰਦਾ ਹੈ। ਇਹੋ ਹੀ ਹੈ Law of attraction, ਇਹੋ ਹੀ ਹੈ ਆਕਰਸ਼ਣ ਦਾ ਨਿਯਮ। ਤੁਸੀਂ ਜਿੱਦਾਂ ਦੀ ਵਾਈਬਸ ਹੈ, ਜਿੰਨਾ ਤੁਹਾਡਾ ਕਨਸੈਂਟਰੇਟ ਕਰਕੇ ਤੁਹਾਡੀ ਵਾਈਬਸ ਇਸ Universe 'ਚ ਜਾਣਗੀਆਂ, ਉਹੀ ਤੁਹਾਨੂੰ ਵਾਪਸ ਮਿਲੇਗਾ। Gurbani ਗੁਰੂ 'ਚ ਵੀ ਲਿਖਿਆ ਹੋਇਆ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਮਤਲਬ ਕਿ ਤੁਹਾਡੇ ਸਰੀਰ 'ਚ ਜੋ ਕੁਛ ਵੀ ਹੈ ਇਹ ਸਾਰਾ ਇਸ Universe 'ਚ ਹੈ, ਅਤੇ ਜੋ ਵੀ ਹੈ Universe 'ਚ ਉਹ ਤੁਹਾਡੀ ਬੋਡੀ ਦੇ ਅੰਦਰ ਹੈ, ਤੁਹਾਡੇ ਅੰਦਰ ਹੈ, ਤੁਹਾਡੇ ਬ੍ਰੇਨ 'ਚ ਹੈ। ਹੁਣ ਆਪਾਂ ਇਹਨੂੰ ਆਪਣੇ Subconscious mind ਨੂੰ ਟ੍ਰੇਨਡ ਕਿੱਦਾਂ ਕਰਨਾ, ਇਹਦੇ ਬਹੁਤ ਹੀ ਅਲੱਗ-ਅਲੱਗ ਮੈਥਡਸ ਨੇ, ਠੀਕ ਹੈ। ਮੈਂ ਤੁਹਾਡੇ ਨਾਲ ਇੱਕ ਮੈਥਡ ਸ਼ੇਅਰ ਕਰਦਾ, ਬਾਕੀ ਤੁਸੀਂ ਅਲੱਗ-ਅਲੱਗ ਜਿੰਨੇ ਹੋ ਸਕੇ ਮੈਥਡ ਜੇ ਤੁਹਾਨੂੰ ਚਾਹੀਦੇ ਹੋਣਗੇ ਤਾਂ ਕਮੈਂਟ ਕਰ ਦਿਓ, ਆਪਾਂ ਇਹਦੇ 'ਤੇ ਹੋਰ ਅਲੱਗ ਇੱਕ ਵੀਡੀਓ ਵੀ ਬਣਾ ਸਕਦੇ ਹਾਂ, ਹੋਰ ਮੈਥਡਸ 'ਤੇ ਅਲੱਗ-ਅਲੱਗ ਵੀਡੀਓ ਬਣਾ ਲਾਂਗੇ। ਮੇਰੀ ਸਲਾਹ ਜੇ ਮੰਨੋ, ਸਟਾਰਟਿੰਗ ਛੋਟੀ ਚੀਜ਼ਾਂ ਤੋਂ ਕਰਿਓ, ਪਹਿਲਾਂ ਆਪਣੇ ਮਾਈਂਡ ਨੂੰ ਟ੍ਰੇਨਡ ਕਰੋ ਜਿੰਨਾ ਟ੍ਰੇਨਡ ਹੋ ਸਕੇ, ਅਤੇ ਉਹਨੂੰ ਟ੍ਰੇਨਡ ਕਰੋ, ਫਿਰ ਹੌਲੀ ਹੌਲੀ ਆਪਣਾ ਲੈਵਲ ਅਪਗ੍ਰੇਡ ਕਰਿਓ ਅਤੇ ਵੱਡੀਆਂ ਚੀਜ਼ਾਂ ਨੂੰ Manifest ਕਰਨ ਦੀ ਕੋਸ਼ਿਸ਼ ਕਰਿਓ। ਹੁਣ ਆਪਾਂ ਇੱਥੇ ਇੱਕ ਮੈਥਡ ਦੀ ਗੱਲ ਕਰਦੇ ਹਾਂ, three six nine. Three six nine method ਦੀ ਖੋਜ ਕੀਤੀ ਸੀ ਇੱਕ ਸਾਇੰਟਿਸਟ ਟੈਸਲਾ ਨੇ। ਇਸ ਬਾਰੇ ਗੂਗਲ 'ਤੇ ਬਹੁਤ ਸਾਰੀਆਂ ਰਿਸਰਚਿਸ ਪਈਆਂ, ਤੁਸੀਂ ਪੜ੍ਹ ਸਕਦੇ ਹੋ। ਹੁਣ three six nine Tesla ਕਹਿੰਦਾ ਸੀ ਕਿ ਇਹ ਨੰਬਰ ਜਿਹੜਾ ਨਾ, ਇਹ Universe ਦਾ ਇੱਕ ਬਹੁਤ ਹੀ ਇੰਪੋਰਟੈਂਟ ਨੰਬਰ ਹੈ, ਬਹੁਤ ਹੀ ਇਹੋ ਜਿਹਾ ਨੰਬਰ ਹੈ ਜਿਹਦੇ 'ਚ ਇਹ ਦੁਨੀਆ ਦੇ ਰਾਜ਼ ਛੁਪੇ ਹੋਏ ਨੇ, ਇਸ Universe ਦੇ ਰਾਜ਼ ਛੁਪੇ ਹੋਏ ਨੇ। ਉਹ ਥ੍ਰੀ ਟੈਸਲਾ ਕਹਿੰਦਾ ਸੀ ਕਿ ਇਹ three six nine ਦਾ ਨੰਬਰ ਹੈ ਨਾ, ਇਹ ਨੰਬਰ Universe ਦਾ ਨੰਬਰ ਹੈ, ਇਹ Universe ਦਾ ਕੋਡ ਹੈ। ਤੁਸੀਂ ਕੁਛ ਵੀ ਹਾਸਲ ਕਰਨਾ ਹੋਏ, ਇਹ ਚੀਟ ਕੋਡ ਹੈ ਉਸਦਾ three six nine, ਠੀਕ ਹੈ। ਤਾਂ ਇਹਨੂੰ ਤੁਸੀਂ ਯੂਜ਼ ਕਿੱਦਾਂ ਕਰਨਾ ਹੈ? ਹੁਣ ਤੁਸੀਂ ਸੋਚ ਲਓ ਕਿ ਮੈਂ ਗੱਡੀ Manifest ਕਰਨੀ ਹੈ ਇੱਕ। ਜਦੋਂ ਗੱਡੀ Manifest ਕਰਨੀ ਹੈ, ਇਹਨੂੰ ਤੁਸੀਂ ਥ੍ਰੀ ਟਾਈਮ ਸਵੇਰੇ, ਜਿਵੇਂ three six nine ਹੈ, ਥ੍ਰੀ ਟਾਈਮ ਸਵੇਰੇ ਇਹ ਤੁਸੀਂ ਲਿਖਣਾ ਹੈ ਕਾਪੀ ਦੇ ਉੱਤੇ, ਸਿਕਸ ਟਾਈਮ ਤੁਸੀਂ ਲਿਖਣਾ ਦੁਪਹਿਰ ਨੂੰ, ਤੇ ਤੇ ਰਾਤ ਨੂੰ ਸੌਣ ਜਾਣ ਤੋਂ ਪਹਿਲਾਂ ਇਹ ਤੁਸੀਂ ਨੌ ਟਾਈਮ ਲਿਖ ਕੇ ਜਾਣਾ। ਇਹ ਤੁਹਾਡੇ ਦਿਹਾੜੀ ਦੇ ਮੇਰੇ ਨਾਲ ਦਸ ਜਾਂ ਪੰਦਰਾਂ ਮਿੰਟ ਲੱਗਣਗੇ ਲਿਖਣ 'ਤੇ। ਹੁਣ ਲਿਖਣਾ ਕੀ ਹੈ? ਲਿਖਣਾ ਹਮੇਸ਼ਾ ਤੁਸੀਂ ਇਹ ਚੀਜ਼ ਬਹੁਤ ਇੰਪੋਰਟੈਂਟ ਹੈ, ਇਹਦੇ 'ਤੇ ਧਿਆਨ ਦਿਓ ਕਿ ਕਿੱਦਾਂ ਲਿਖਣਾ ਕੀ ਹੈ। Manifestation ਕੰਮ ਕਰਦੀ ਹੈ ਜਦੋਂ ਤੁਸੀਂ ਪੋਜ਼ੀਟਿਵ ਸੋਚਦੇ ਹੋ ਕੁਛ ਵੀ, ਔਰ ਤੁਸੀਂ ਵਰਤਮਾਨ 'ਚ ਸੋਚ ਰਹੇ ਹੋ, ਪ੍ਰੈਜ਼ੈਂਟ 'ਚ ਸੋਚ ਰਹੇ ਹੋ। ਮੰਨ ਲਓ ਤੁਹਾਨੂੰ ਗੱਡੀ ਚਾਹੀਦੀ ਹੈ, ਤੁਸੀਂ ਇਹ ਨਹੀਂ ਲਿਖਣਾ ਕਿ thank you Universe ਮੈਨੂੰ ਗੱਡੀ ਚਾਹੀਦੀ ਹੈ, ਨਾ, ਤੁਸੀਂ ਲਿਖਣਾ ਕਿ ਮੇਰੇ ਕੋਲ ਗੱਡੀ ਆਲਰੇਡੀ ਹੈ ਔਰ ਮੈਂ ਉਹ ਗੱਡੀ 'ਚ ਇੰਜੋਏ ਕਰ ਰਿਹਾ, ਮੈਂ ਗੱਡੀ 'ਚ ਘੁੰਮਣ ਜਾ ਰਿਹਾ, ਗੇੜੀ ਮਾਰ ਰਿਹਾ, ਹੈ ਨਾ। ਜੋ ਵੀ ਤੁਸੀਂ ਜੋ ਵੀ ਗੱਡੀ ਤੁਹਾਨੂੰ ਕਿਸੇ ਵੀ ਕੰਮ ਲਈ ਚਾਹੀਦੀ ਹੈ, ਮੰਨ ਲਓ ਮੈਂ ਕੰਮ 'ਤੇ ਜਾਣ ਲਈ ਗੱਡੀ ਚਾਹੀਦੀ ਹੈ ਨਾ, ਤੁਸੀਂ ਉਹ ਲਿਖਣਾ ਹੈ। ਔਰ ਲਿਖਣਾ ਕਿੱਦਾਂ ਹੈ? ਸਟਾਰਟਿੰਗ ਤੁਸੀਂ ਲਿਖਣਾ ਹੈ thank you Universe. ਪਹਿਲਾਂ ਆਪਾਂ ਸ਼ੁਕਰਾਨਾ ਕਰਨਾ Universe the, thank you Universe, ਮੇਰੇ ਕੋਲ ਇਹ ਇਹ ਗੱਡੀ ਹੈ। ਤੁਸੀਂ ਚਾਹੋ ਮਾਡਲ ਸਭ ਕੁਝ ਲਿਖ ਸਕਦੇ ਹੋ। ਕਨਸੈਂਟਰੇਸ਼ਨ ਨਾਲ ਪੂਰਾ ਤੁਹਾਡਾ ਮਾਈਂਡ ਜੋ ਤੁਸੀਂ ਲਿਖ ਰਹੇ ਹੋ ਨਾ, ਕਨਸੈਂਟਰੇਸ਼ਨ ਪੂਰੀ ਤੁਹਾਡੀ ਉਸ ਲਿਖਣ 'ਚ ਹੋਣੀ ਚਾਹੀਦੀ ਹੈ ਜੋ ਤੁਸੀਂ ਲਿਖ ਰਹੇ ਹੋ, ਤੇ ਜੋ ਤੁਸੀਂ ਲਿਖ ਰਹੇ ਹੋ ਉਹਨੂੰ ਤੁਸੀਂ ਨਾਲ ਨਾਲ ਪੜ੍ਹਨਾ ਹੈ। ਤੁਸੀਂ ਲਿਖਣਾ thank you universe, ਮੇਰੇ ਕੋਲ ਇਹ ਇਹ ਗੱਡੀ ਹੈ, ਤੁਸੀਂ ਮਾਡਲ ਨੰਬਰ ਸਭ ਕੁਝ ਦੇ ਸਕਦੇ ਹੋ ਗੱਡੀ ਦਾ, ਠੀਕ ਹੈ, ਔਰ ਇਹ ਗੱਡੀ ਨਾਲ ਮੈਂ ਰੋਜ਼ ਕੰਮ ਤੇ ਜਾਣਾ ਔਰ ਮੈਨੂੰ ਬਹੁਤ ਚੰਗਾ ਲੱਗਦਾ ਹੈ। ਇੰਨਾ ਕੁ ਲਿਖਣਾ, ਇੱਕ ਲਾਈਨ ਹੋ ਗਈ ਹੈ। ਇਸ ਲਾਈਨ ਨੂੰ ਤੁਸੀਂ ਤਿੰਨ ਵਾਰ ਲਿਖਣਾ ਪੂਰੀ ਕਨਸੈਂਟਰੇਸ਼ਨ ਦੇ ਨਾਲ। ਤੁਹਾਡੀ ਪੂਰੀ ਵਾਈਬ੍ਰੇਸ਼ਨ ਜਿਹੜੀ ਨਾ ਬੋਡੀ ਦੀ, ਉਹ ਤੁਹਾਡੀ ਉਹ ਅੱਖਰਾਂ ਦੇ ਵਿੱਚ ਹੋਣੀ ਚਾਹੀਦੀ। ਜੋ ਤੁਹਾਡੇ ਹੱਥ ਚੱਲ ਰਹੇ ਨੇ, ਲਿਖ ਰਹੇ ਨਾ, ਉਹਦੇ ਵਿੱਚ ਤੁਹਾਡੀ ਵਾਈਬ੍ਰੇਸ਼ਨ ਹੋਣੀ ਚਾਹੀਦੀ। ਤੇ ਲਿਖਦੇ ਟਾਈਮ ਤੁਸੀਂ ਇਹ ਮਹਿਸੂਸ ਕਰਨਾ, ਆਪਣੇ ਆਪ ਨੂੰ ਇਹ ਫੀਲ ਦਿਵਾਉਣਾ ਕਿ ਹਾਂ ਯਾਰ, ਮੇਰੇ ਕੋਲ ਗੱਡੀ ਹੈ, ਆਲਰੇਡੀ ਹੈ ਮੇਰੇ ਕੋਲ ਗੱਡੀ। ਇਹ ਨਹੀਂ ਕਿ ਮੈਂ ਲੈਣੀ ਹੈ ਜਾਂ ਮੇਰੇ ਕੋਲ ਸੀਗੀ, ਮੇਰੇ ਕੋਲ ਹੈ ਉਹ ਗੱਡੀ। ਇੱਦਾਂ ਤੁਸੀਂ ਲਿਖਣਾ, ਮੈਨੂੰ ਚਾਹੀਦੀ ਹੈ। ਪਹਿਲਾਂ ਤੁਸੀਂ thank you, ਮੈਨੂੰ ਇਹ ਗੱਡੀ ਚਾਹੀਦੀ ਤੇ ਕਿਉਂ ਚਾਹੀਦੀ, ਨਾਲੇ ਵੀ ਲਿਖਣਾ ਕਿਉਂ ਮੇਰੇ ਕੋਲ, thank you, ਮੈਨੂੰ ਘਰ ਚਾਹੀਦਾ, ਮੈਨੂੰ ਕਿਉਂ ਚਾਹੀਦਾ, ਠੀਕ ਹੈ। ਇਹ ਤਿੰਨ ਚੀਜ਼ਾਂ ਤੁਸੀਂ ਧਿਆਨ ਰੱਖਣੀਆਂ। ਤੇ ਮੇਨ ਚੀਜ਼ਾਂ ਜਿਹੜੀਆਂ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸੀਆਂ, ਸ਼ੁਕਰਾਨਾ ਤੇ ਪੋਜ਼ੀਟਿਵਿਟੀ। ਜਿੰਨੀ ਪੋਜ਼ੀਟਿਵ ਤਰੀਕੇ ਨਾਲ ਤੁਸੀਂ ਇਹ ਲਿਖੋਗੇ ਜਾਂ ਆਪਣੀ ਵਾਈਬਸ ਨੂੰ ਇਸ Universe 'ਚ ਭੇਜੋਗੇ ਨਾ, ਉਨੇ ਟਾਈਮ ਤੁਹਾਨੂੰ ਮਲਟੀਪਲਾਈ ਹੋ ਕੇ ਉਹ ਤੁਹਾਡੇ ਕੋਲ ਵਾਪਸ ਆਉਣਗੇ। ਹੁਣ ਧਿਆਨ ਰੱਖਣਾ, ਨੈਗੇਟਿਵਿਟੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੇ ਤੁਸੀਂ ਨੈਗੇਟਿਵ ਸੋਚ ਭੇਜੋਗੇ Universe 'ਚ ਤਾਂ ਤੁਹਾਨੂੰ ਨੈਗੇਟਿਵ ਹੀ ਵਾਪਸ ਆਏਗਾ, ਤੁਹਾਡਾ ਨੁਕਸਾਨ ਵੀ ਹੋ ਸਕਦਾ ਹੈ। ਇਹ ਗੱਲ ਹਮੇਸ਼ਾ ਯਾਦ ਰੱਖਿਓ। ਸੋ ਜਿੰਨੇ ਮੇਰੇ ਵੀਰ ਭੈਣ ਨੈਗੇਟਿਵ ਸੋਚਦੇ ਨੇ, ਜਿਨ੍ਹਾਂ ਦਾ ਕੁਛ ਲਾਈਫ ਇਹੋ ਜਿਹੀ ਸਟ੍ਰੈਸਫੁਲ ਹੋ ਗਈ ਹੈ ਕਿ ਉਹ ਨੈਗੇਟਿਵ ਹੀ ਸੋਚਦੇ ਨੇ, ਉਹਨਾਂ ਨੂੰ ਮੈਂ ਇਹ ਕਹਾਂਗਾ ਕਿ ਇਹ ਮੈ ਇਹ ਮੈਥਡਸ ਟਰਾਈ ਕਰਨ ਤੋਂ ਪਹਿਲਾਂ ਤੁਸੀਂ ਥੋੜ੍ਹੀ ਜਿਹੀ ਮੈਡੀਟੇਸ਼ਨ ਕਰੋ, ਪੰਜ ਜਾਂ ਦਸ ਮਿੰਟ ਰੋਜ਼ ਮੈਡੀਟੇਸ਼ਨ ਕਰੋ, ਵਾਹਿਗੁਰੂ ਨਾਮ ਦਾ ਸਿਮਰਨ ਕਰੋ, ਤਾਂ ਕਿ ਤੁਹਾਡੇ ਮਾਈਂਡ 'ਚ ਕੋਈ ਪੋਜ਼ੀਟਿਵਿਟੀ ਆਏ ਤੇ ਫਿਰ ਤੁਸੀਂ ਇਹ ਮੈਥਡ ਨੂੰ ਯੂਜ਼ ਕਰਿਓ। ਜੇ ਤੁਹਾਨੂੰ ਇਹ ਮੈਥਡ ਪਸੰਦ ਆਇਆ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਤਾਂ ਤੁਸੀਂ ਕਮੈਂਟ ਕਰਕੇ ਦੱਸਿਓ। ਆਪਾਂ ਇਹਦੇ ਨਾਲ ਦੀ ਹੋਰ ਬਹੁਤ ਸਾਰੇ ਮੈਥਡ ਨੇ, ਇਕੱਲਾ ਮੈਥਡ ਨਹੀਂ ਹੈ, ਇੰਨੇ ਕੁ ਮੈਥਡ ਨੇ। ਇਹ ਤਾਂ ਲਿਖਣ ਵਾਲਾ ਮੈਥਡ ਸੀ, ਕੁਛ ਆਪਣੇ ਮਾਈਂਡ ਨੂੰ ਟ੍ਰੇਨਡ ਕਰਨ ਵਾਲੇ ਮੈਥਡ ਵੀ ਆਣੇ। ਜੇ ਨਾਲ ਕੁਛ ਲਿਖਣਾ ਨਹੀਂ ਹੈ, ਬਸ ਤੁਸੀਂ ਆਪਣੇ ਮਾਈਂਡ ਨੂੰ ਟ੍ਰੇਨਡ ਕਰਨਾ, ਉਹ ਵੀ ਮੈਥਡਸ ਹੈ ਨੇ। ਮੈਂ ਮੈਂ ਤੁਹਾਡੇ ਸਾਹਮਣੇ ਵੀਡੀਓ ਲਿਆਉਣ ਤੋਂ ਪਹਿਲਾਂ ਇਹ ਬਹੁਤ ਮੈਥਡਸ ਯੂਜ਼ ਕਰ ਚੁੱਕੇ ਹਾਂ, ਦੋ ਤਿੰਨ ਸਾਲ ਪਹਿਲਾਂ ਕਰ ਚੁੱਕੇ ਹਾਂ ਤੇ ਬਹੁਤ ਸਾਰੇ ਮੈਥਡਸ ਕੰਮ ਕੀਤੇ ਨੇ। ਮੈਂ ਤੁਹਾਨੂੰ ਕਹਾਂ ਕਿ ਇਹ 'ਚੋਂ ਨੱਬੇ ਜਾਂ ਪਚਾਨਵੇਂ ਪਰਸੈਂਟ ਇਹ ਕੰਮ ਕਰਦਾ। ਬਾਕੀ ਤੁਹਾਡੀ ਆਪਣੀ ਵਾਈਬ੍ਰੇਸ਼ਨ ਤੇ ਹੈ, ਤੁਸੀਂ ਕਿੰਨੇ ਪੋਜ਼ੀਟਿਵ ਹੋ, ਉਹ 'ਤੇ ਡਿਪੈਂਡ ਕਰਦਾ। ਪਰ ਇੱਕ ਵਾਰ ਇਹ ਟਰਾਈ ਜ਼ਰੂਰ ਕਰਕੇ ਦੇਖਿਓ, ਇਹ ਤੁਹਾਡੇ ਲਈ ਕੰਮ ਕਰੇਗਾ। ਤੁਹਾਨੂੰ ਲਾਈਫ 'ਚ ਕੁਝ ਵੀ ਅਚੀਵ ਕਰਨਾ ਨਾ, ਕਿਧਰੇ ਭੱਜਣ ਦੀ ਲੋੜ ਨਹੀਂ, ਘਰ ਬੈਠੇ ਅਚੀਵ ਕਰ ਸਕਦੇ ਹੋ। ਕੁਝ ਵੀ ਚਾਹੀਦਾ ਲਾਈਫ 'ਚ।